ਇੱਧਰ ਨੇ ਗੱਡੇ ਮੋੜੇ ਨੇ
ਆਪਾਂ ਅੱਜ ਸ਼ਾਪਿੰਗ ਚੱਲੇ ਆ ਮਾਮਾ ਕਹਿੰਦਾ ਮੈਂ ਸ਼ਾਪਿੰਗ ਕਰਨਾ ਸ਼ਾਪਿੰਗ ਕਰਨ ਸ਼ਾਪਿੰਗ ਕਰਨਾ
ਆਪਾਂ ਕਿੱਥੇ ਆ ਗਏ? ਟੀਕੇ ਮੈਕਸ ਆ ਗਏ ਟੀਕੇ ਮੈਕਸ ਆਹ ਦੇ ਆ ਗਏ ਸਕੈਚਰ। ਇੰਨਾ ਦਾ ਸਮਾਨ ਮੈਂ ਉੱਥੋਂ ਨਹੀਂ ਲੈ ਕੇ ਆਇਆ ਸੀ ਯਾਰ। ਇਕੱਠਾ ਹੀ ਲੈ ਲਿਆ ਜੀ ਆਪਾਂ 2 ਸਾਲਾਂ ਦਾ।
ਅੰਮਾ ਇਹ ਗੱਡੇ ਨੇ ਹਾੜ ਆਣਾ ਕਿਉਂ ਨਹੀਂ ਵੱਜਦੇ
ਹਾਂ ਇੱਥੇ ਨਹੀਂ ਵਜਾ ਸਕਦੇ ਗੱਡੀ ਦੇ ਹੌਰਨ ਸੌਰੀ
ਇੱਥੇ ਗਾਲਾਂ ਤਾਂ ਨਹੀਂ ਕੱਢੀਆਂ ਕਿਸੇ ਨੂੰ?
ਨਹੀਂ ਗੱਡੀ
ਅੱਜ ਕੀ ਕੀਤਾ ਸੀ ਬੇਬੀ ਨੇ ਖੂਲੇ
ਮੈਨੂੰ ਟੀਚਰ ਨੇ ਕੁੱਟਿਆ
ਆਹ ਲੈ ਵੀ ਤਾਲੇ ਦਾ ਕੂਲ ਉਹ ਲੰਘ ਗਿਆ। ਹਾਂਜੀ ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵੇਰੇ ਆਪਾਂ ਤਾਰਾਂ ਨੂੰ ਛੱਡ ਕੇ ਗਏ ਸੀ ਨਰਸਰੀ ਤੇ ਹੁਣ ਲੈਣ ਆਏ ਨਰਸਰੀ ਤੋਂ। ਮਿੱਠੀ ਮਿੱਠੀ ਜਿਹੜੀ ਆ ਬਾਰਿਸ਼ ਹੋ ਰਹੀ ਆ ਤੇ ਮੌਸਮ ਮੌਸਮ ਹੋਇਆ ਪਿਆ। ਤਾਰਾ ਸਿੰਘ ਜੀ ਹੁਣੀ ਆਉਣਗੇ ਹੁਣ ਨਰਸਰੀ ਲਾ ਕੇ। ਇੱਥੇ ਨਰਸਰੀ ਆ ਇਹਨਾਂ ਦੇ ਜਿਵੇਂ ਆਪਾਂ ਨੂੰ ਆਂਗਣਵਾੜੀਆਂ ਹੁੰਦੀਆਂ ਵਾ ਇੱਧਰ ਆਂਗਣਵਾੜੀਆਂ ਹੀ ਛੱਡ ਆਉਂਦੇ ਹੁੰਦੇ ਸੀ ਮੰਮੀ ਹੁਣੀ ਉਵੇਂ ਹੀ ਹੁਣ ਇੱਧਰ ਨਰਸਰੀਆਂ ਵਾ ਗੋਰਿਆਂ ਦੇ ਖਾਣਿਆਂ ਦੇ ਸਭ ਆਉਂਦੇ ਆ ਇੱਥੇ। ਸਾਡੇ ਵਾਲਾ ਵੀ ਆਉਣ ਵਾਲਾ ਹੀ ਆ ਭਚੰਗੀ। ਆ ਕੇ ਰੌਣਕਾਂ ਹੀ ਲਾ ਦੇਣੀਆਂ ਅੱਜ ਉਹਨੇ ਫਿਰ। ਰੌਣਕ ਉਹਨੇ ਲਾ ਦੇਣੀ ਆ ਫੁੱਲ ਰੌਣਕ ਮੇਲਾ। ਕਿਉਂ ਅੱਜ ਘਰੇ ਸੁੰਨਾ ਸੁੰਨਾ ਸੀਗਾ ਸਾਰਾ ਘਰ। ਉਹਦਾ ਮੋਟੂ ਆ ਗਿਆ। ਮੋਟੂ! ਮੋਟੂ! ਆ ਜਾ। ਮੋਟੂ! ਭੱਜ ਕੇ ਭੱਜ ਕੇ। ਭੱਜਿਆ ਭੱਜਿਆ ਭੱਜਿਆ।
ਫਲੈਂਕ ਸੀ ਕਰਦੇ ਮਾਮੂ ਨੂੰ ਫਲੈਂਕ ਸਕੈਚ ਆ
ਆ ਗੱਲ ਤੇ ਕੀ ਮਰਾਇਆ ਓਏ? ਪਿੰਨੀ ਤਾਂ ਨਹੀਂ ਦਿੱਤੀ ਕਿਸੇ ਨੇ? ਹੈ?
ਮਮਾ ਇੱਧਰ ਨਹੀਂ ਆ ਗਿਆ
ਹਲ ਹਲ ਉਹ ਜੀ ਲਾ ਗਿਆ ਸੀ? ਉਹ ਮੋਟੂ।
ਉੱਤੇ ਬੈਠੋ ਆਪਾਂ ਘੁੰਮੀ ਕਰਨ ਚੱਲੀਏ ਉੱਥੇ ਉੱਥੇ ਬਾਗਰ ਖਾਨ ਚੱਲੀਏ ਪੀਜ਼ਾ ਛੇਤੀ ਕਰ ਕੁਇਕ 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 ਸਕੈਚ
ਮੋਟੂ ਆ ਜਾ ਆਪਾਂ। ਉਹ ਲਾ ਖਾਣਾ? ਆ ਗੱਲ ਤੇ ਕੀ ਮਰਾਇਆ ਉਰੇ ਆ ਪਹਿਲਾਂ ਤਾਂ ਇੱਧਰ ਨੂੰ ਆ। ਉਰੇ ਆ।
ਸੱਚ
ਗਾਲਾਂ ਤਾਂ ਨਹੀਂ ਕੱਢੀਆਂ ਕਿਸੇ ਨੂੰ? ਹੈ?
ਨਹੀਂ ਕੱਢੀ ਆ।
ਕੱਢੀਆਂ ਤਾਂ ਨਹੀਂ
ਨਹੀਂ ਕੱਢੀ
ਖਾਣ ਨੂੰ ਕੀ ਦਿੱਤਾ ਸੀ ਓਏ?
ਪਾਟਾ
ਹਾਂ? ਪਾਟਾ? ਕਿੰਨੇ ਪਾਟੇ ਕਰਦੇ ਫਿਰ?
ਪਾਸਤਾ
ਜਾਓ
ਦੋ ਹੀ ਕਰਦੇ ਪਾਟੇ। ਹੋਰ ਨਹੀਂ ਮੰਗਿਆ।
ਹਾਂ
ਦੋ ਨਾ ਢੱਡ ਭਰ ਗਈ ਤੇਰਾ।
ਤਾਰੇ ਉੱਥੇ ਬੈਠੋ ਉੱਥੇ
ਮੰਮਾ ਤੂੰ ਗੱਡੀ
ਅੱਛਾ ਢੱਡ ਤਾਂ
ਸ਼ੀਟ ਤੇ।
ਮੰਮਾ ਤੂੰ ਗੱਡੀ ਕਿਉਂ ਉਠਾ ਰਹੀ ਹੋ
ਮੈਂ ਤੈਨੂੰ ਬਾਹਰ ਸ਼ਾਪਿੰਗ ਲੈ ਕੇ ਜਾ ਰਹੀ ਹਾਂ ਹੁਣ।
ਓਲਾ ਓਏ ਕਿਸ- ਕਿਸੇ ਨੂੰ ਗਾਲ ਤਾਂ ਨਹੀਂ ਕੱਢੀ?
ਛੇਤੀ ਤੈਨੂੰ ਸ਼ੀਟ ਤੇ ਬੈਠ ਸ਼ੀਟ ਤੇ।
ਨਹੀਂ ਕੱਢੀ।
ਮੈਡਮ ਨੂੰ?
ਨਹੀਂ।
ਹਾਂ।
ਗੁੱਡ ਬੋਏ ਆ ਮਾਮਾ ਤਾਰਾ
ਕਿੰਨੇ ਕਿੰਨੇ ਬੇਬੀ ਆਏ ਸੀ ਫਿਰ ਅੱਜ?
ਦੋ ਹਾਂ
ਦੋ ਹੀ ਆਏ?
ਇੰਜੋਏ ਕੀਤਾ?
ਤੂੰ ਖੇਡਿਆ ਸੀ ਬੇਬੀਆਂ ਨਾਲ?
ਹਾਂ ਇੰਜੋਏ ਕੀਤਾ ਮੈਨੂੰ ਨਾ ਇੱਕ।
ਕਿੰਨਾ ਕੋ? ਕਿੰਨਾ ਕੁ ਇੰਜੋਏ ਕੀਤਾ?
ਇੱਕ।
ਉਹ ਇੱਧਰ ਨੂੰ ਤਾਂ ਕੋਲ ਕਿੰਨਾ ਇੰਜੋਏ ਕੀਤਾ?
ਹਾਂ ਦੋ ਕੀਤੇ ਆ।
ਦੋ ਹੈ? ਗਾਲ ਤਾਂ ਕੱਢੀ ਹੋਊ ਤੂੰ। ਹਨਾ?
ਕੌਣ ਆ ਗਿਆ?
ਤੂੰ ਗਾਲ ਕੱਢੀ ਸੀ? ਮੈਂ ਕੀ ਕਹਿਣਾ?
ਹਾਂ ਹਾਂ
ਪੁਲਿਸ ਆ ਗਈ। ਪੁਲਿਸ ਆ
ਗਾਲ ਕੱਢਾ ਸੀਗਾ ਨਹੀਂ।
ਹਾਂ
ਇੱਕ ਕੱਢੀ ਸੀ ਗਾਲ।
ਮਾਮਾ is good ਬੇਬੀ
ਨਹੀਂ ਕਿੰਨੀ ਨਹੀਂ ਕੁੱਟੇ ਉਹ
ਕੁੱਟਿਆ ਤਾਂ ਨਹੀਂ ਕਿਸੇ ਨੂੰ?
ਆ ਕੇ
ਦੇਖੋ ਟ੍ਰੇਨ
ਉਹ ਲਾ ਟ੍ਰੇਨ ਟ੍ਰੇਨ ਤੇ ਝੂਟੇ ਲਏ ਸੀ ਉੱਤੇ।
ਓ ਤੇਰੀ ਟ੍ਰੇਨ ਬਹੁਤ ਸੋਹਣੀ ਆ ਤਾਰਾ।
ਉਹ ਟ੍ਰੇਨ ਤੇ ਝੂਟੇ ਲਏ ਸੀ ਓਏ।
ਹਾਂ
ਠੀਕ ਆ।
ਮੰਮਾ ਇੱਥੇ ਮੀਂਹ ਕਿਉਂ ਪੈਂਦਾ?
ਮੀਂਹ ਆ ਜਾਂਦਾ ਪੁੱਤ ਇਹ ਇੰਗਲੈਂਡ ਆ ਇੱਥੇ ਤਾਂ ਮੀਂਹ ਆ ਜਾਂਦਾ। ਇੰਡੀਆ ਨਹੀਂ ਨਾ ਮੀਂਹ ਆਉਂਦਾ।
ਮੀਂਹ ਆ ਗਿਆ।
ਹਾਂ
ਇੰਡੀਆ ਤਾਂ ਗਰਮੀ ਹੋਈ ਪਈ ਆ।
ਇੰਡੀਆ ਗਰਮੀ ਹੋਈ ਹੋਈ ਆ।
ਗਰਮੀ
ਹਾਂ ਗਾੜਾ ਮੇ ਹੋ ਗਈ ਗਾੜਾ ਮੇ।
ਗਰਮੀ
ਹਾਂ।
ਓਕੇ ਤਾਰੇ ਨੇ ਹੁਣ ਕੀ ਖਾਣ ਜਾਣਾ ਮੈਕਡੋਨਲਡ?
ਹੁਣ ਤੁਹਾਨੂੰ
ਹੈਂ ਕਿਹੜਾ ਮੂੰਹ ਖਾਊਗਾ? ਤੇਰੀ ਟੀਚਰ ਕਹਿੰਦੀ ਤਾਰਾ ਨੇ ਤਾਂ ਪਾਸਤਾ ਵੀ ਖਾਇਆ ਸੀ।
ਹੈ ਓਏ ਇੱਧਰ ਨੂੰ ਤਾਂ ਕਰ ਮੂੰਹ।
ਹਾਂ
ਟੀਚਰ ਕਹਿੰਦੀ ਪਾਸਤਾ ਵੀ ਖਾਇਆ ਸੀ ਬੇਬੀ ਨੇ।
ਹਾਂ ਖਾਇਆ ਹਾਂ ਖਾਇਆ
ਪਾਸਤਾ ਖਾਇਆ ਸੀ? ਲਿਬੜਿਆ ਤਾਂ ਹੈ ਨਹੀਂ ਅੱਜ ਤੂੰ।
ਔਰ ਇੱਕ ਮਾਮਾ ਮੇਰੇ ਕੋਲ।
ਬਾਹਲਾ ਸੋਹਣਾ ਕੂਲ ਆ। ਤਾਰੇ ਤੂੰ ਇੰਜੋਏ ਕੀਤਾ ਪੁੱਤ?
ਉਹ ਲੈ। ਆ ਲੈ ਵੀ ਤਾਲੇ ਦਾ ਕੂਲ ਉਹ ਲੰਘ ਗਿਆ।
ਤਾਂ
ਮੰਮਾ ਇੱਧਰ ਨਾ ਗੱਡੇ ਮੋੜੇ ਨੇ।
ਆਪਾਂ ਅੱਜ ਸ਼ਾਪਿੰਗ ਚੱਲੇ ਆ। ਮਾਮਾ ਕਹਿੰਦਾ ਮੈਂ ਸ਼ਾਪਿੰਗ ਕਰਨਾ।
ਹੋਰ ਮੈਨੂੰ ਸ਼ਾਪਿੰਗ ਦਾ ਕਰਾ ਲਿਆ।
ਕਿੱਥੇ
ਤੂੰ ਕਹ ਚਲੋ ਚਲੋ।
ਉੱਤੇ।
ਤੂੰ ਕਹ ਚਲੋ ਚਲੋ ਸ਼ਾਪਿੰਗ
ਸ਼ਾਪਿੰਗ ਕਰਕੇ ਆਈਏ ਆਪਾਂ।
ਮੰਮਾ ਇਹ ਗੱਡੇ ਦੇ ਹਾੜ ਆਣਾ ਕਿਉਂ ਨਹੀਂ ਵੱਜਦੇ
ਹਾਂ। ਇੱਥੇ ਨਹੀਂ ਵਜਾ ਸਕਦੇ ਗੱਡੀ ਦੇ ਹਾਰਨ ਸੌਰੀ ਗਾਲ ਕੱਢਦੇ ਆ ਪੁੱਤ ਇੱਥੇ ਨਹੀਂ ਹਾਰਨ ਕੱਢਦੇ।
ਇੱਥੇ ਨਹੀਂ ਹਾਰਨ ਵੱਜਣੇ ਗੱਡੀ ਦੇ। ਹਾਂ ਲੈ। ਜਿਵੇਂ ਤੂੰ ਮੂੰਹ ਨਾਲ ਗਾਲਾਂ ਕੱਢਦਾ ਇੱਥੇ ਹਾਰਨ ਨਾਲ ਗਾਲਾਂ ਕੱਢਦੇ ਆ। ਹਾਰਨ ਨਹੀਂ ਵੱਜਦੇ ਗੱਡੀ ਦੇ। ਇੰਡੀਆ ਫਿਰਦਾ ਓਏ। ਹੈਂ ਮੋਟੂਆ?
ਕਿਉਂ
ਮੰਨੇ ਨੂੰ- ਮੰਨੇ ਨੂੰ ਨਾਲ ਲੈ ਕੇ ਚੱਲੀਏ?
ਕਿਉਂ?
ਲੈ ਚੱਲਦੇ ਆ। ਕੁਛ ਕੁਛ ਮੰਨਾ ਵੀ ਲੈ ਆਊਗਾ ਯਾਰ।
ਮੰਨਾ ਕਹਿੰਦਾ ਮੈਂ ਵੀ ਟੌਪੀ ਕਰਨਾ।
ਕਿ
ਕੁਛ ਮੰਨਾ ਵੀ ਲੈ ਆਊਗਾ ਖਾਣ ਨੂੰ।
ਨਹੀਂ।
ਹਾਂ।
ਕਿਉਂ ਮੰਨਾ ਕਹਿੰਦਾ ਫਿਰ ਮੈਂ ਡੋਨਲ ਖਾਣਾ।
ਨੰਮਨ ਨੇ ਨਹੀਂ ਡਾਲਣ ਨਹੀਂ ਖਾਣਾ।
ਹਾਂ
ਕਿਉਂ ਡੋਨਲ ਤੇਰੇ ਵਾਸਤੇ ਹੀ ਬਣਿਆ ਹੋਇਆ।
ਆਹ ਦੇਖੋ ਮਾਮਾ।
ਹਾਂ
ਓਏ ਆ ਕੀ ਕਰਾਇਆ ਹੱਥ ਤੇ?
ਸਕੈਚ ਲਾਇਆ। ਅੱਜ ਕੀਤਾ ਕੀ ਪੁੱਤ ਇਹ ਤਾਂ ਦੱਸੋ ਖੁੱਲੇ।
ਕੀ ਕੀ ਬਣਾਇਆ ਸੀ ਅੱਜ
ਅੱਜ ਕੀ ਕੀਤਾ ਸੀ ਬੇਬੀ ਨੇ ਖੁੱਲੇ?
ਮੈਨੂੰ ਟੀਚਰ ਨੇ ਕੁੱਟਿਆ।
ਉਹ ਤੇਰੀ
ਓ ਨਹੀਂ ਕੁੱਟਿਆ। ਕਿਹੜੀ ਟੀਚਰ ਨੇ ਕੁੱਟਿਆ? ਮੈਨੂੰ ਦੱਸ ਕੀ ਨੇਮ ਆ ਟੀਚਰ ਦਾ ਤੇਰੀ ਦਾ?
ਕੁੱਟੀ ਸੀ।
ਮੋਟੀ ਸੀਗੀ? ਮੋਟ ਹਾਂ
ਮਾਮਾ ਮੈਨੂੰ ਟੀਚਰ ਨੇ ਕੁੱਟਿਆ।
ਹਾਂ
ਕਾਹ ਤੋਂ ਕੁੱਟਿਆ?
ਮੈਂ ਪੁੱਛ ਕੇ ਆਵਾਂ?
ਹਾਂ।
ਓਕੇ ਮੈਂ ਪੁੱਛਦੀ ਹਾਂ ਯੇ
ਕੁੱਟ- ਕੁੱਟਿਆ ਕਾਹ ਤੋਂ? ਕੱਲ ਨੂੰ ਵੀ ਆਉਣਾ ਸਕੂਲੇ ਓਏ।
ਹਾਂ ਕੱਲ ਨੂੰ ਵੀ ਜਾਣਾ।
ਹਮ, ਫਿਰ
ਹਾਂ ਫਿਰ ਕੱਲ ਨੂੰ ਕੀ ਪਲੇ ਕਰਨਾ? ਮਾਮਾ ਕਹਿੰਦਾ ਮੈਨੂੰ ਲੈ ਜਾਊਂਗਾ ਨਾਲ।
ਮੈਨੂੰ ਲੈ ਕੇ ਚੱਲੇਗਾ ਨਾਲ।
ਮਾਮਾ ਇੱਧਰ ਹੈ ਮਾਮਾ
ਕਿੱਧਰ ਮੋੜੋ
ਕਿੱਧਰ ਮੋੜੀਏ
ਇੱਧ-
ਏਬੀਸੀ ਆਉਣ ਲੱਗ ਗਈ?
ਹਾਂ
ਸੁਣਾ ਫਿਰ ਏਬੀਸੀ ਯਾਰ ਅੱਜ।
ਸੁਣਾਓ ਫਿਰ ਨਾਲੇ 1 2 3 ਸੁਣਾਓ।
ਫਿਰ ਚੀਜੀ ਦਵਾ ਕੇ ਲੈ ਕੇ ਆਉਂ ਤੈਨੂੰ ਮੈਂ।
ਫਿਰ ਮਾਮਾ ਕਹਿੰਦਾ ਦੋਨੋਂ ਦਵਾਉਂ
ਨਹੀਂ ਮੈਨੂੰ ਨਹੀਂ।
ਉਹ ਤੇਰੀ ਮੋਟੂ ਨੀ ਤੇਰੀ। ਨਾ ਆ ਗਿਆ ਤਾਰੇ।
ਹਾਂ
ਮੀਂਹ ਕਿੰਨਾ ਆ ਗਿਆ।
ਓ ਮਾਈ ਗੋਡ
ਉਹ ਇੱਧਰ ਦੇਖ ਜਾਮ ਲੱਗ ਗਿਆ ਗੱਡੀਆਂ ਦਾ।
ਹਾਂ
ਜਾਮ ਲੱਗ ਗਿਆ। ਆਹ ਦੇ ਕੰਮ ਕਰੀ ਜਾਂਦੇ ਭਾਈ ਉਹ ਦੇ ਕਿਉਂ ਦੇਖ ਆ ਕੀ ਖੜਾ ਉੱਚਾ ਉੱਚਾ।
ਇਹ ਤੋਂ ਬੈਂਬਲੇ ਦੀ ਬਣਾਓ ਤੇ ਬੈਂਬਲੇ ਦੀ ਬਣਾਓ।
ਮੈਂਬਲੇ ਬੈਂਬਲੇ ਗਾਂ ਤੋਂ ਦਿਸੂ ਮਨਾ।
ਅਰੇ ਆਪਾਂ ਜਾਈ ਆਵਾਂਗੇ।
ਮੰਮਾ ਪੈਂਪਲ ਜਾਓ
ਹੂੰ ਬੈਂਬਲਾ ਜਾਣਾ। ਆਪਾਂ ਕਿੱਥੇ ਆ ਗਏ?
ਸ਼ਾਪਿੰਗ ਕਰਨ ਸ਼ਾਪਿੰਗ ਕਰਨ ਆ ਗਿਆ
ਟੀਕੇ ਮੈਕ ਚ ਆ ਗਏ ਟੀਕੇ ਮੈਕ ਚ।
ਸ਼ਾਪਿੰਗ ਕਰਨ ਆ ਗਿਆ ਟਾਣਾ ਸ਼ਾਪ ਹਾਂ
ਸਿੰਚਵੇਰੀ ਹੂੰ।
ਮੈਨੂੰ ਪੰਜਾਬੀ ਆਉਣਾ
ਹੈਂ?
ਜਾਣਾ ਨਹੀਂ
ਹਾਂ
ਹੋਰ ਕਿੱਥੇ ਜਾਣਾ?
ਜਾਣਾ
ਮੰਮਾ ਮੈਨੂੰ ਟੋਏ ਕਿਉਂ ਨੀ ਲੈ ਕੇ ਦਿੰਦੇ
ਹੈਂ? ਆ ਜਾਓ ਮੀਂਹ ਪੈ ਰਹਾ ਹੈ।
ਮੈਂ ਕਿੱਧਰ ਗਿਆ
ਮੀਂਹ ਕਿੱਧਰ ਗਿਆ? ਆ ਜਾ ਲਿਬੜਿਆ ਫਿਰਦਾ। ਭੱਜਿਆ ਉਹ ਤੇਰੀ ਸੀ। ਹੱਥ ਫੜ ਕੇ ਰੱਖੀ ਹੁਣ ਇੱਥੇ। ਗੋਰੇ ਚੱਕ ਕੇ ਲੈ ਜਾਂਦੇ ਆ ਜਵਾਕਾਂ ਨੂੰ।
ਮੈਂ ਕਿੱਧਰ ਗਿਆ
ਮੀਂਹ ਦਾ ਹਲੇ ਪਈ ਜਾਂਦਾ ਯਾਰ ਮੀਂਹ ਨੇ ਕਿੱਥੇ ਜਾਣਾ? ਆਹ ਲੋ ਆਹ ਲੋਲੋ ਖੜੀ ਓਏ।
ਹਾਂ ਕਿੱਧਰ ਹਾਂ ਕਿੱਧਰ
ਲੋਲੋ ਆਹ ਰੇ ਖੜੀ। ਆਹ ਦੇ ਲੋਲੋ ਖੜੀ।
ਨਹੀਂ ਜੇਬ ਚ ਪਾ ਲਾ ਵੀਰੇ
ਗਏ ਉਹ ਦੇਖੋ ਲੋਲੋ
ਕੀ?
ਸੁਪਰ ਡਰਾਈਵ ਜਾਣਾ ਤਾਂ ਉਹਦੇ ਜਾਣਾ
ਕੋਈ ਤੇ ਮਾਇਲਾ ਇੱਧਰ ਚੱਲ ਵੜਦੇ ਆ। ਸਪੋਰਟ ਓਏ ਹੱਥ ਫੜ ਮੇਰਾ।
ਤਾਰੇ
ਇਹਨਾਂ ਦੇ ਦੇਖਦੇ ਆ ਪਹਿਲਾਂ। ਇਹ ਤਾਂ ਸਕੈਚਰ ਦੇ ਦੇਖਦੇ ਆ ਬੂਟ।
ਆ ਜਾ ਪੁੱਤ ਤਾਰੇ ਕਮੇ
ਓਏ ਇੱਧਰ ਆ ਜਾ ਚੱਕ ਕੇ ਲੈ ਜਾਣਗੇ। ਇਹ ਤਾਂ ਗਰਮੀਆਂ ਵਾਲਾ।
ਗਰਮੀਆਂ ਹੀ ਆਉਣਗੀਆਂ ਜਾਂ
ਹਜੇ ਗਾਂਹ ਆਉਣੀਆਂ ਗਰਮੀਆਂ ਵਾਲੇ ਤਾਂ ਮੈਂ ਲੈ ਕੇ ਆਇਆ ਅੱਧੇ। ਸਕੈਚਰ ਵਾਲੇ ਕਿੱਥੇ ਲਾਏ ਇਹਨਾਂ ਨੇ?
ਕਮ here
ਆ ਇੱਧਰ ਆਊ ਮੈਨੂੰ ਲੱਗਦਾ ਸਕੈਚਰ ਵਾਲੇ। ਆਹ ਦੇ ਆ ਗਏ ਸਕੈਚਰ। ਮੋਟੂ।
ਆ ਲਓ ਪਾਣੀ
ਮੈਨੂੰ ਨਹੀਂ ਪੀਣਾ
ਓਕੇ ਨਹੀਂ ਪੀਣਾ ਨਾ ਪੀਣਾ
ਹੋਰ।
ਮੈਨੂੰ ਰੰਗ ਨੂੰ
ਚਾਕਲੇਟ ਬਾਰ ਇਹ ਬੇਬੀਆਂ ਦਾ ਨਹੀਂ ਹੈਗਾ ਇਹ ਵੱਡਿਆਂ ਦਾ ਹੈਗਾ
ਮੈਨੂੰ ਲੈਣੀ ਆ
ਓਏ ਓਏ ਚੱਕ ਲਈ ਇਹਨੇ ਚਾਕਲੇਟ। ਚਾਕਲੇਟ ਚਾ ਡੱਬਾ ਦਾ ਕੀ ਕਰਨਾ?
ਆ ਡੱਬਾ ਲੈਣਾ ਇੰਦਰ ਲੀਵ the box
ਓਏ ਇਹਨੇ ਚੱਕ ਦੇਣੀ। ਓ ਇਹ ਖੋਲਤੀ। ਇੰਨਾ ਦਾ ਸਮਾਨ ਮੈਂ ਉੱਥੋਂ ਨਹੀਂ ਲੈ ਕੇ ਆਇਆ ਸੀ ਯਾਰ। ਹੈ? ਜਿੰਨਾ ਇੱਥੋਂ ਇਹਨਾਂ ਨੇ ਲੈਤਾ। ਉਹ ਗੋਰੀ ਨੇ ਵੀ ਕਹਿਤਾ ਕਹਿੰਦਾ ਬਿਗ ਸ਼ਾਪਿੰਗ ਬਿਗ ਸ਼ਾਪਿੰਗ ਮੈਂ ਕਿਹਾ ਹਾਂਜੀ ਬਿਗ ਸ਼ਾਪਿੰਗ
ਆ ਦੇਖ ਲਾ ਭੂਆ ਕੀ ਕਰ ਰਿਹਾ
ਲੈ ਇਕੱਠਾ ਹੀ ਲੈ ਲਿਆ। ਇਕੱਠਾ ਹੀ ਲੈ ਲਿਆ ਜੀ ਆਪਾਂ 2 ਸਾਲਾਂ ਦਾ। ਉਹ ਕੀ ਹੋ ਗਿਆ?
ਤੂੰ ਨਾ ਹੁਣ ਚੁੱਪ ਕਰ ਜਾ ਤੈਨੂੰ ਹੁਣ ਮੈਂ ਬੰਦੇ ਦਾ ਦੁੱਧ ਬਣਾ
ਇਹ ਆਈਸਕ੍ਰੀਮ ਮੰਗਦਾ।
ਹੈਂ ਕੀ
ਚਾਕਲੇਟ ਦਿੰਨੇ ਆ। ਇੱਧਰ ਆਈਸਕ੍ਰੀਮ ਵਾਲੀ ਗੱਡੀ ਆ ਗਈ। ਇੱਧਰ ਤਾਰੇ ਨੂੰ ਗੱਲੀ ਪਾ ਕੇ ਮਸਾ ਵਾਇਆ ਵਿੱਚ। ਚਲੋ ਬੱਚਾ ਆਈਸਕ੍ਰੀਮ ਘਰੇ ਜਾ ਕੇ।
ਆਈਸਕ੍ਰੀਮ ਕਿਹੜੀ ਖਾਣੀ ਹੈ ਡੇੜਾ ਮੰਮਾ ਨੇ ਲੈ ਕੇ ਆਂਦਾ ਆਈਸਕ੍ਰੀਮ ਤੇਰੇ ਵਾਸਤੇ
ਉਹ ਆਈਸਕ੍ਰੀਮ ਵਾਲਾ ਭਾਈ ਆ ਗਿਆ ਜੀ ਤਾਂ ਟਾਲਿਆ ਜੀ ਬਥੇਰਾ। ਕੁਦਰਤੀ ਜਾਨੂੰ ਗੱਡੀ 'ਚ ਪਾਉਣ ਲੱਗਿਆ ਉਦੋਂ ਆਈਸਕ੍ਰੀਮ ਵਾਲਾ ਆ ਗਿਆ। ਚਲੋ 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 ਚਲੇ। ਆਪਾਂ ਡੋਨਲ।
ਬੰਗਲ
ਉਹ ਡੋਨਲ ਖਾਣੇ ਡੋਨਲ।
ਚਲੋ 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 ਬੈਠੀਏ ਉਹ ਰੈੱਡ ਗੱਡੀ ਦੇਖ ਕਿਹਦੀ ਹੈ ਛੇਤੀ ਛੇਤੀ
ਚਲੋ। ਪੰਗਾ ਹੀ ਪੈ ਗਿਆ ਜੀ।
ਆਹ ਤਾਂ ਰੱਖ ਦੋ ਯਾਰ ਆਹ ਤਾਂ ਰੱਖ ਦੋ ਇਹਨਾਂ ਤਾਂ ਮੈਨੂੰ ਬੈਗ ਗੱਡਾ। ਛੱਡ ਜਾ ਭਣੇ ਕਿੱਥੇ ਇਹਦਾ?
ਵਿਚਾਲੇ ਹੀ ਆ।
ਆਹੋ ਨੱਪਿਆ। ਓਏ ਸਟਾਰਟ ਤਾਂ ਨਹੀਂ ਹੋ ਗਈ?
ਨਹੀਂ।
ਹੈਂ? ਤਾਰਾ ਕੀ ਖਾਊਗਾ? ਠੰਡ ਚ ਆਈਸਕ੍ਰੀਮ ਖਾਣੀ ਸੀ। ਹਾਂ? ਉਹ ਬਾਹਰ ਹੋ ਜਾਏਗਾ। ਬਾਹਰ ਹੋ ਜਾਏਗਾ ਤੂੰ। ਆਈਸਕ੍ਰੀਮ ਨਹੀਂ ਖਾਈ ਦੀ ਹੁੰਦੀ। ਹਾਂ ਲੈ। ਚਾਹ ਪੀਂਦੇ ਆ ਘਰੇ ਜਾ ਕੇ।